ਤਰਨਤਾਰਨ ਪੈਂਦੀ ਤਹਿਸੀਲ।
ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਮੂਸੇ, ਤਹਿਸੀਲ ਤੇ ਜ਼ਿਲ੍ਹਾ ਜਿਹੜਾ ਦੋਸਤੋ ਸ਼੍ਰੀ ਤਰਨਤਾਰਨ ਸਾਹਿਬ ਆ। ਗੱਗੋ ਬੂਆ ਬਿਲਕੁਲ ਨਜ਼ਦੀਕ ਆ ਦੋਸਤੋ, ਤੇ ਇੱਕ ਪਾਸੇ ਸੁਰ ਸਿੰਘ ਹੈਗਾ, ਠੀਕ ਆ ਜੀ। ਤੇ ਤੁਸੀਂ ਵਿਜ਼ਿਟ ਜਿਹੜੀ ਹੈਗੀ ਦੋਸਤੋ ਪਹੁੰਚ ਆ ਪਿੰਡ ਮੂਸੇ ਕਰਨੀ ਆ। ਤੇ ਪਸ਼ੂ ਵਪਾਰ ਦਾ ਕੰਮ ਆ ਵੀਰ ਦਾ, ਤੇ ਤਿੰਨ ਪਸ਼ੂ ਐਨੀਮਲ ਆਪਾਂ ਤੁਹਾਨੂੰ ਦਿਖਾ ਦਾਂਗੇ। ਦੋ ਵਹਿੜਾਂ ਦੋਸਤੋ ਇਸ ਵੀਡੀਓ ਦੇ ਵਿੱਚ ਤੁਹਾਨੂੰ ਵੇਖਣ ਦੇ ਵਿੱਚ ਮਿਲਣਗੀਆਂ, ਇੱਕ ਮੱਝ ਦਿਖਾ ਦਾਂਗੇ, ਬਿਲਕੁਲ ਢੁੱਕੀ ਆ, ਤਿਆਰੀ ਦੇ ਵਿੱਚ ਆ। ਪੂਰੀ ਗੱਲਬਾਤ ਆਪਾਂ ਵੀਰ ਦੇ ਨਾਲ ਕਰ ਲਾਂਗੇ। ਅੱਜ ਸੱਤ ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਜਿਹੜਾ ਦੋਸਤੋ ਤੁਸੀਂ ਨੋਟ ਕਰ ਲਓ, ਕੋਈ ਸਾਢੇ ਕੁ ਤਿੰਨ ਵਜੇ ਸ਼ਾਮ ਦਾ ਸਮਾਂ ਹੈ ਜੀ, ਠੀਕ ਆ। ਪਸ਼ੂ ਜਿਹੜੇ ਸੂਏ ਸਵਾਏ ਹੋਏ ਉਹਨਾਂ ਦੀ ਜਿਹੜੀ ਚੁਵਾਈ ਕਰਕੇ ਤੁਸੀਂ ਤਸੱਲੀ ਕਰ ਸਕਦੇ ਹੋ, ਤੇ ਜਿਹੜੇ ਪਸ਼ੂ ਦੋਸਤੋ ਅੱਗੇ ਗੱਭਣ ਉਹ ਤਿੱਪ ਕੇ ਆਪਣੀ ਜਿਹੜੀ ਦੋਸਤੋ ਤੁਸੀਂ ਵੈਰੀਫਾਈ ਕਰ ਸਕਦੇ ਹੋ, ਤਸੱਲੀ ਕਰ ਸਕਦੇ ਹੋ, ਠੀਕ ਆ। ਆਓ ਕਰਦੇ ਹਾਂ ਗੱਲਬਾਤ ਵੀਰ ਦੇ ਨਾਲ, ਪੁੱਛਦੇ ਹਾਂ ਵੀ ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਹਾਂਜੀ ਵੀਰੇ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਭਰਾ?
ਹਾਂ ਵਧੀਆ ਜੀ।
ਅੱਛਾ, ਇੱਕ ਵੀਰੇ ਆਪਣਾ ਨਾਮ ਜ਼ਰੂਰ ਦੱਸ ਦਈਏ ਜੀ।
ਹੀਰਾ।
ਹੀਰਾ, ਠੀਕ ਹੈ।
ਹਾਂਜੀ ਹਾਂਜੀ।
ਹੀਰੇ,
ਪਿੰਡ ਮੂਸਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ
ਤਹਿਸੀਲ ਆਪਣੀ ਵੀ ਉਹ ਵੀ ਤਰਨ ਤਾਰਨ ਦੀ ਹੈ, ਠੀਕ ਆ।
ਤਰਨਤਾਰਨ। ਹਾਂਜੀ ਹਾਂਜੀ।
ਤੇ ਸੁਰ ਸਿੰਘ ਵੀ ਇੱਥੋਂ ਘੱਟੋ ਘੱਟ ਵੀ ਪੰਜ ਸੱਤ ਕਿਲੋਮੀਟਰ ਹੀ ਹੋਏਗਾ।
ਪੰਜ ਸੱਤ ਕਿਲੋਮੀਟਰ ਪੈਂਦਾ, ਗੱਗੋਬੂਗਾ ਦੋ ਕਿਲੋਮੀਟਰ ਆ, ਝਬਾਲ ਤੋਂ ਨੇੜੇ ਅੱਠ ਕਿਲੋਮੀਟਰ ਪੈਂਦਾ ਆਪਾਂ ਨੂੰ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਈ ਹੀਰੇ, ਪਸ਼ੂ ਵਪਾਰ ਦਾ ਕੰਮ ਹੀ ਹੈ?
ਹਾਂਜੀ ਹਾਂਜੀ, ਨਵਾਂ ਇੱਕ ਵਪਾਰ ਚਾਲੂ ਕੀਤਾ ਆਪਾਂ।
ਅੱਛਾ, ਨਵਾਂ ਸਟਾਰਟ ਕੀਤਾ, ਠੀਕ ਆ।
ਹਾਂਜੀ ਹਾਂਜੀ ਸ਼ਾਹ ਜੀ।
ਪਸ਼ੂ ਮਤਲਬ ਕਿ ਵਹਿੜਾਂ ਤੇ ਮੱਝਾਂ ਆਉਂਦੀਆਂ ਰਹਿੰਦੀਆਂ ਨੇ, ਹੈ?
ਹਾਂ, ਮੱਝਾਂ ਆਉਂਦੀਆਂ ਰਹਿੰਦੀਆਂ ਸ਼ਾਹ ਜੀ।
ਠੀਕ ਆ।
ਹਾਂਜੀ
ਤੇ ਪਹਿਲੇ ਨੰਬਰ ਤੇ ਵੀਰ ਜਿਹੜੀ ਇਹ ਮੱਝ ਆ, ਕੀ ਡਿਟੇਲ ਆ, ਸੂਆ ਕਿੰਨਵਾਂ ਸੂਣ ਜਾ ਰਹੀ ਹੈ?
ਹਾਂਜੀ। ਇਹ ਤੀਜਾ ਸੂਆ ਸ਼ਾਹ ਜੀ, ਤੇ ਦੁੱਧ ਵੀਹ ਕਿਲੋ ਕੱਢ ਜਾਂਦੀ ਆ।
ਹਾਂਜੀ, ਵੀਹ ਕਿਲੋ।
ਹਾਂਜੀ ਹਾਂਜੀ, ਆਪਾਂ ਅਠਾਰਾਂ ਕਿਲੋ ਦੀ ਗਾਰੰਟੀ ਦੇਵਾਂਗੇ।
ਅੱਛਾ ਜੀ, ਮਤਲਬ ਜਿੱਥੋਂ ਆਪਾਂ ਖਰੀਦੀ ਆ ਉਹ ਘਰ ਵਾਲਿਆਂ ਮਤਲਬ ਕਿਹਾ ਹੋਇਆ ਆਪਾਂ ਨੂੰ।
ਹਾਂਜੀ ਹਾਂਜੀ ਹਾਂਜੀ, ਅਠਾਰਾਂ ਕਿਲੋ ਦੀ ਗਾਰੰਟੀ ਆਪਣੀ, ਤੇ ਦਿਨ ਹਲੇ ਪੰਜ ਸੱਤ ਖੜਦੀ ਮੱਝ, ਤੋਰ ਕੇ ਵਗਾ ਦਿੰਦੇ ਆ।
ਅੱਛਾ ਜੀ, ਹਫਤਾ ਲੈ ਜੂਗੀ ਆ ਜ਼ਰੂਰ ਜੀ, ਠੀਕ ਆ।
ਹਾਂਜੀ, ਲਾ ਜਾਓ।
ਤੀਜਾ ਸੂਆ ਜਿਹੜਾ ਦੋਸਤੋ ਬਿਲਕੁਲ ਆ ਸਾਹਮਣੇ ਤੁਸੀਂ ਜਿਹੜੀ ਮੱਝ ਦੇਖ ਰਹੇ ਹੋ ਸਕਰੀਨ ਤੇ, ਤੀਜਾ ਸੂਆ ਸੂਣਾ, ਠੀਕ ਆ। ਹਫਤਾ ਇੱਕ ਪੂਰਾ ਹਜੇ ਲੈ ਜੂਗੀ, ਇੱਕ ਹਫਤਾ ਸਮਾਂ ਲੈ ਜੂ। ਤੇ ਪਿੱਠ ਪੁੱਠੇ ਦੀ ਪੂਰੀ ਵੇਖੋਗੇ ਵਜਨਦਾਰ ਜਿਹੜੀ ਆ ਭਾਰੀ ਆ, ਠੀਕ ਹੈ ਜੀ। ਸਰੀਰਕ ਬਣਤਰ ਜਿਹੜੀ ਆ ਪੂਰੀ ਭਾਰੀ।
ਆਪਾਂ ਨੂੰ ਉਹਨਾਂ ਵੀਹ ਕਿਲੋ।
ਹਾਂਜੀ, ਆਹ ਦੇਖੋ ਹੈਵੀ ਬਾਡੀ weight ਆ ਦੋਸਤੋ, ਪੂਰੇ ਵਜਨ ਵੱਟੇ ਵਾਲੀ ਬਿਲਕੁਲ ਜਿਹੜੀ ਤੁਸੀਂ ਇਹ ਮੱਝ ਦੇਖ ਰਹੇ ਹੋ, ਠੀਕ ਆ। ਆਹ ਦੇਖੋ ਜੀ, ਠੀਕ ਆ। ਕੱਦ ਕਾਠੀ ਵੀ ਸੋਹਣਾ ਹੈ ਤੇ ਪਲੀ ਪਲਾਈ ਪੂਰੀ ਆ, ਠੀਕ ਆ।
ਹਾਂਜੀ ਹਾਂਜੀ।
ਫੁੱਲ ਹੈਵੀ ਬਾਡੀ weight ਆ, ਭਾਰੇ ਸਰੀਰ ਵਜਨ ਵੱਟੇ ਵਾਲੀ ਜਿਹੜੀ ਮੱਝ ਆ। ਤੇ ਹਵਾਨਾ ਜੇਕਰ ਦੋਸਤੋ ਗੱਲ ਕਰੀਏ ਤੇ ਬੈਕ ਸਾਈਡ ਤੋਂ ਥਣ ਲੇਵਾ ਜਿਹੜਾ ਬਿਲਕੁਲ ਪੱਧਰ ਵਿਖਾਉਂਦੀ ਆ, ਠੀਕ ਆ, ਪੱਧਰ ਜਿਹੜਾ ਲੇਵਾ ਹੈ। ਬਾਕੀ ਵੀਰ ਕਹਿੰਦਾ ਵੀ ਅਠਾਰਾਂ ਵੀਹ ਵੀਹ ਲੀਟਰ ਦੀ ਜਿਹੜੀ ਮਿਲਕ ਦੀ ਕਪੈਸਿਟੀ ਆ ਇਹਦੀ ਰਹੀ ਆ, ਜਿੱਥੋਂ ਖਰੀਦੀ ਆ ਉਹਨਾਂ ਨੇ ਜਿਹੜਾ ਦੋਸਤੋ ਦੱਸਿਆ ਅੱਗੋਂ। ਤੇ ਬਾਕੀ ਜਿਹੜਾ ਹਵਾਨਾ ਕਾਫੀ ਖੁੱਲ੍ਹਾ ਹੈ, ਠੀਕ ਆ।
ਆਹ ਦੇਖੋ ਜੀ, ਠੀਕ ਆ। ਬਾਕੀ ਹੀਰੇ ਬਾਈ ਤਿੱਪਣ ਵਧੀਆ, ਠੀਕ ਆ, ਪੋਲਾ ਤਿੱਪਾ, ਠੀਕ ਆ।
ਬਹੁਤ ਵਧੀਆ, ਬਹੁਤ ਵਧੀਆ। ਹਾਂਜੀ ਹਾਂਜੀ, ਬਹੁਤ ਵਧੀਆ।
ਤੇ ਕਿੰਨੀ ਕੁ ਡਿਮਾਂਡ ਵੀਰੇ, ਮੁੱਲ ਫਿਰ ਲੈਣ ਦਾ?
ਮੁੱਲ ਆਪਣਾ ਕੋਈ ਨਹੀਂ, ਇੱਕ ਵੀਹ ਦੀ ਦਵਾਂਗੇ ਮੱਝ, ਇੱਕ ਹਜ਼ਾਰ ਵਿੱਚ ਛੱਡਾਂਗੇ ਆਪਾਂ।
ਇੱਕ ਵੀ ਡਿਮਾਂਡ ਆ ਜੀ?
ਹਾਂ, ਇੱਕੋ ਹਜ਼ਾਰ ਛੱਡਾਂਗੇ।
ਅੱਛਾ, ਇੱਕ ਵੀਹ ਦੇ ਵਿੱਚੋਂ ਹਜ਼ਾਰ ਰੁਪਈਆ ਛੱਡੋਗੇ।
ਹਾਂ ਹਾਂ, ਲੋਕੀ ਮੁੱਲ ਕਰ ਲੈਂਦੇ ਇੱਕ ਤੀਹ ਕਰ ਲਾ, ਇੰਨੇ ਛੱਡਦੇ ਨੇ, ਆਪਾਂ ਉਹ ਗੱਲ ਨਹੀਂ ਕਰਨੀ, ਇੱਕੋ ਹਜ਼ਾਰ ਛੱਡਾਂਗੇ ਆਪਾਂ।
ਹਾਂਜੀ, ਅੱਛਾ ਜੀ, ਠੀਕ ਹੈ।
ਹਾਂਜੀ ਹਾਂਜੀ। ਹਾਂ
ਇੱਕ ਵੀਹ ਜਿਹੜੀ ਆ ਵੀਰ ਨੇ ਜਿਹੜੀ ਦੋਸਤੋ ਡਿਮਾਂਡ ਕੀਤੀ ਆ, ਠੀਕ ਆ।
ਹਾਂ, ਛੋਟ ਕਰਾਂਗੇ ਇੱਕ ਹਜ਼ਾਰ।
ਤੇ ਹਜ਼ਾਰ ਰੁਪਈਆ ਵਿੱਚੋਂ ਜਿਹੜਾ ਮਾਨਤਾਨ ਉਹਦਾ ਵੀ ਹਜ਼ਾਰ ਰੁਪਈਆ ਵਿੱਚੋਂ ਛੋਟ ਆ।
ਹਾਂਜੀ
ਤੇ ਬਾਕੀ ਤੁਸੀਂ ਆਪਣਾ ਘਰ ਪਹੁੰਚ ਕਰਕੇ ਤਸੱਲੀ ਕਰ ਸਕਦੇ ਹੋ, ਕਿਉਂਕਿ ਲੇਵਾ ਲੂਵਾ ਕਾਫੀ ਵੱਡਾ ਖੁੱਲ੍ਹਾ ਬਣਾਉਣਾ ਇਹਨੇ। ਤੇ ਇੱਕ ਹਫਤਾ ਜੇਕਰ ਆਪਾਂ ਮੰਨੀਏ ਵੀ ਸਮਾਂ ਲੈ ਜੇ ਤਾਂ ਹਵਾਨਾ ਜਿਹੜਾ ਦੋਸਤੋ ਕਾਫੀ ਵੱਡਾ ਬਣਾਊਗੀ, ਕਿਉਂਕਿ ਅਠਾਰਾਂ ਵੀਹ ਲੀਟਰ ਦੀ ਵੀਰ ਨੇ ਕਿਹਾ। ਬਾਕੀ ਸੇਵਾ ਦਾ ਹੁੰਦਾ ਦੁੱਧ, ਤੇ ਉਹ ਚਲੋ ਕਿਸੇ ਚੀਜ਼ ਦੀ ਕੋਈ ਗਰੰਟੀ ਨਹੀਂ ਗੀ, ਬਾਕੀ ਅੱਗੇ ਸੇਵਾ ਦਾ ਦੁੱਧ ਆ। ਇਸ ਤੋਂ ਬਾਅਦ ਅੱਗੇ ਜਿਹੜੀ ਇਹ ਵੈੜ ਆ, ਇਹ ਸੂਈ ਸਵਾਈ ਹੈ ਜੀ?
ਹਾਂਜੀ ਹਾਂਜੀ, ਇਹ ਹਫਤੇ ਦੀ ਵੈੜ ਸੂਈ ਆ ਤੇ ਜੇ ਪੂਰਾ ਵੀਹ ਕਿਲੋ ਦੁੱਧ ਇਹਦੇ ਥੱਲੇ ਹੈਗਾ ਕੰਡੇ ਵਾਲਾ।
ਅੱਛਾ ਜੀ, ਇੱਕ ਹਫਤਾ ਹੋ ਗਿਆ ਸੂਈ ਨੂੰ।
ਹਾਂਜੀ ਹਾਂਜੀ, ਵੀਹ ਕਿਲੋ ਦੁੱਧ ਹੈ ਪੂਰਾ।
ਸੂਆ ਕਿੰਨਵਾਂ ਹੋਊਗਾ ਜੀ?
ਹਾਂਜੀ, ਦੂਜਾ ਸੂਆ।
ਦੂਜਾ ਹੈ ਜੀ, ਦੂਜਾ ਸੂਆ।
ਹਾਂਜੀ ਹਾਂਜੀ
ਬੱਚ ਵੱਛੀ ਆ ਕਿ ਫੀਮੇਲ ਮਗਰ?
ਹਾਂਜੀ, ਵੱਛੀ ਜਰਸੀ ਆ।
ਠੀਕ ਹੈ ਜੀ। ਮਗਰ ਜਿਹੜੀ ਦੋਸਤੋ ਕ੍ਰੋਸਿੰਗ ਜਰਸੀ ਦੇ ਵਿੱਚ ਬੱਚਾ ਫੀਮੇਲ ਕਾਫ ਆ, ਠੀਕ ਆ।
ਹਾਂਜੀ ਹਾਂਜੀ, ਵੇਖ ਲਓ ਵੇਖ ਲਓ।
ਤੇ ਆਹ ਵੈੜ ਵੇਖੋ ਤੁਸੀਂ। ਤੇ ਹੁਣ ਇੱਕ ਹਫਤਾ ਹੋ ਗਿਆ ਸਮਾਂ, ਤੇ ਦੁੱਧ ਤੇ ਆ ਗਈ ਫਿਰ ਹਨਾ ਜੀ?
ਹਾਂ, ਦੁੱਧ ਤੇ ਆ ਗਈ ਸ਼ਾਹ ਜੀ, ਪੂਰੀ ਆ ਗਈ।
ਹਾਂ, ਦੁੱਧ ਤੇ ਆ ਗਈ ਹੈ ਤੇ ਵੀਹ ਕਿਲੋ ਵੀਰਾਂ ਦਾ ਵੀ ਦੁੱਧ ਆ ਇਸ ਵੈੜ ਦੇ ਥੱਲੇ। ਹਵਾਨਾ ਵੇਖੋਗੇ ਦੋਸਤੋ ਵੀ ਵੈੜ ਤੋਂ ਲੈ ਕੇ ਤੁਰਨਾ ਔਖਾ ਹੋਇਆ ਪਿਆ, ਵੀ ਖੁੱਲਾ ਲੇਵਾ ਹੈਗਾ। ਆਹ ਦੇਖੋ,
ਵੀਹ ਕਿਲੋ ਦੁੱਧ ਠੰਡਾ ਹੈਗਾ,
ਹੂੰ ਆਹ ਦੇਖੋ ਜੀ, ਠੀਕ ਆ। ਵੀ ਥਣ ਲੇਵਾ ਜਿਹੜਾ ਦੋਸਤੋ ਵੀ ਐਕਸਟਰਾ ਆਰਡੀਨਰੀ ਆ, ਠੀਕ ਆ।
ਬਹੁਤ ਵਧੀਆ।
ਹਵਾਨੇ ਦੀ ਕੁਆਲਿਟੀ ਜਿਹੜੀ ਆ ਕਾਫੀ ਵਧੀਆ, ਹੈਵੀ ਆਰਡਰ ਕੁਆਲਿਟੀ ਆ।
ਹਾਂਜੀ
ਤੇ ਆਹ ਫੇਸ ਕੁਆਲਿਟੀ ਵੇਖੋ, ਠੀਕ ਆ। ਜਾਂ ਜਰਸੀ ਕ੍ਰੋਸ ਆ, ਜਰਸੀ ਕ੍ਰੋਸ ਆ, ਤੇ ਕ੍ਰੋਸ ਅੰਗ ਦੀ ਆ ਵੀ ਕਿਸੇ ਤਰ੍ਹਾਂ ਦੀ ਗਰਮੀ ਗੁਰਮੀ ਦੀ ਵੀ ਜਿਹੜੀ ਗੱਲਬਾਤ ਨਹੀਂ, ਠੀਕ ਹੈ ਜੀ।
ਹਾਂ, ਜਰਸੀ ਕ੍ਰਾਸ ਆ। ਦੁੱਧ ਬਹੁਤ ਸੰਘਣਾ ਇਹਦਾ।
ਬਾਕੀ ਆਹ ਥਣ ਲੇਵਾ ਜੀ, ਠੀਕ ਆ। ਹੀਰੇ ਬਾਈ ਥੋੜਾ ਜਿਹਾ ਅੱਗੇ ਤੋੜ ਕੇ ਮਾੜਾ ਖਿਲਾਰਿਓ ਅੱਗੇ, ਥੋੜਾ ਜਿਹਾ ਥੋੜਾ ਜਿਹਾ ਤੋੜ ਲਓ।
ਖਿਲਾਰ ਦਿੰਦੇ ਭਾਜੀ ਲਾ।
ਹਾਂਜੀ, ਰੋਕ ਲਿਓ ਜੀ। ਆਹ ਵੇਖੋ ਜੀ ਕੁਆਲਿਟੀ ਤੁਸੀਂ,
ਬਹੁਤ ਵਧੀਆ। ਇੱਧਰ ਕੋਈ ਠੰਡੀ ਤੇਰੀ ਕੋਈ ਇਹ ਇਹ ਨਹੀਂ ਲੱਤ ਪੁੱਟੂ, ਕਿੱਥੇ ਮਰਜ਼ੀ ਖਿਲਾਰ ਲਓ, ਇਹ ਥੋੜਾ ਆਖੂ ਕੁਛ। ਹਾਂਜੀ,
ਆਹ ਕਰੋ ਚੈੱਕ ਜੀ, ਠੀਕ ਆ।
ਬਹੁਤ ਵਧੀਆ।
ਪੂਰੀ ਤਸੱਲੀ ਵਾਲੀ ਵੈੜ ਆ।
ਹਾਂਜੀ,
ਤੇ ਹਵਾਨਾ ਜਿੱਡਾ ਦੋਸਤੋ ਖੁੱਲ੍ਹਾ, ਤੇ ਮਿਲਕ ਜਿਹੜਾ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਵੀ ਜਿਹੜਾ ਵੀਹ ਕਿੱਲੋ ਆ ਬਿਲਕੁਲ ਅੱਜ ਹਾਜ਼ਰ ਆ, ਤਿਆਰ ਆ, ਠੀਕ ਆ।
ਤਿਆਰ ਆ ਦੁੱਧ ਵੀਹ ਕਿਲੋ ਦਾ। ਹਾਂਜੀ ਹਾਂਜੀ
ਤੇ ਆਹ ਤੁਹਾਨੂੰ ਉਲਟ ਬਹਿਣੀ ਵਾਲੇ ਪਾਸਿਓਂ ਵਿਖਾਉਣਾ। ਆਹ ਉਲਟ ਬਹਿਣੀ ਵਾਲੇ ਪਾਸਿਓਂ ਤੁਸੀਂ ਆਹ ਜਿਹੜੀ ਥਣ ਦੀ ਕੁਆਲਿਟੀ ਚੈੱਕ ਕਰੋ, ਬਿਲਕੁਲ ਮੁੱਠੀ ਦਾ ਥਣ। ਆਹ ਦੇਖੋ ਜੀ, ਤੋਰ ਲਈਏ ਭਾਈ ਹੀਰੇ, ਆਹ ਦਿਖਾਓ ਜੀ।
ਹਾਂਜੀ, ਤੋਰ ਲਓ ਜੀ।
ਪਿੱਛੇ ਛੱਡ ਕੇ ਧਾਰਾਂ ਮਾਰ ਦਈਏ।
ਆ ਲਓ ਜੀ।
ਹੈਂ, ਧਾਰਾਂ ਮਾਰ।
ਹਾਂਜੀ, ਆ ਮਾਰ ਦੋ ਧਾਰਾ ਜੀ, ਛੱਡ ਦੋ ਬੱਚੇ ਨੂੰ। ਠੀਕ ਹੈ ਜੀ, ਬੱਚਾ ਛੱਡਤਾ ਦੋਸਤੋ। ਚਾਰੇ ਥਣ ਜਿਹੜੇ ਆ ਧਾਰਾ ਮਾਰ ਕੇ ਤਸੱਲੀ ਨਾਲ ਆਪਾਂ ਚੈੱਕ ਪਾਸ ਕਰਾ ਦਿੰਦੇ ਆ, ਵਰਾ ਕੇ ਵਿਖਾ ਦਿੰਦਾ ਵੀਰ, ਤੇ ਚੌਂ ਥਣਾਂ ਦੀ ਜਿਹੜੀ ਦੋਸਤੋ ਤਸੱਲੀ ਹੋ ਜਾਊਗੀ। ਠੀਕ ਆ, ਤੇ ਕੁਆਲਿਟੀ ਆਰਡਰ ਦੀ ਕਾਫੀ ਖੂਬਸੂਰਤ ਆ। ਮੈਂ ਜੇਕਰ ਇੱਕ ਵਾਰੀ ਫੇਰ ਕਰ ਦਿੰਦਾ ਵੀ ਸੋਹਣੇ ਹਵਾਨੇ ਦੀ ਕੁਆਲਿਟੀ ਹੈ। ਆਹ ਦੇਖੋ ਜੀ, ਆਹ ਦੇਖੋ ਜੀ, ਆਹ ਮਗਰਲੇ ਥਣਾਂ ਦਾ ਵੇਖੋ, ਠੀਕ, ਆਹ ਮਗਰਲੇ ਥਣਾਂ ਦਾ ਵੇਖੋ ਭਰਾ ਜੀ।
ਐ ਚੋਣ ਬਹੁਤ ਸਾਫ਼ ਆ।
ਠੀਕ ਹੈ ਜੀ, ਪੂਰਾ ਖੜਕਾ ਵੀ ਆ ਰਿਹਾ ਦੋਸਤੋ।
ਹਾਂਜੀ ਹਾਂਜੀ, ਬਹੁਤ ਆ ਖਣਾ ਜਾ ਜੀ।
ਠੀਕ ਹੈ, ਤੇ ਹਾਂਜੀ, ਤੇ ਹੀਰੇ ਬਾਈ ਇਹਦਾ ਲੈਣ ਦੇਣ ਫਿਰ ਕਿੰਨੇ ਕੁ ਤੱਕ ਦੇ ਰਹੀ ਆ, ਵੀ ਡਿਮਾਂਡ ਕੀ ਆ, ਵੀ ਹਾਂ ਨਾ ਕਿੱਥੋਂ ਕੁ ਤੱਕ ਆ?
ਸ਼ਾਹ ਜੀ, ਲੋਕੀ ਪੈਂਹਠ ਪੈਂਹਠ ਮੁੱਲ ਕਰੀ ਜਾਂਦੇ, ਅੱਸੀ ਅੱਸੀ ਕਰੀ ਜਾਂਦੇ ਆ।
ਹਾਂਜੀ
ਆਪਾਂ ਬਵੰਜਾ ਹਜ਼ਾਰ ਦੀ ਦਵਾਂਗੇ, ਵਿੱਚੋਂ ਹਜ਼ਾਰ ਮਾਨ ਕਰਾਂਗੇ।
ਹਾਂਜੀ, ਬਵੰਜਾ ਦੇ ਵਿੱਚੋਂ।
ਹਾਂਜੀ ਹਾਂਜੀ ਹਾਂਜੀ, ਉਹੋ ਜਿਹੀਆਂ ਵੱਛੀਆਂ ਦਾ ਪੈਂਹਠ ਪੈਂਹਠ ਹਜ਼ਾਰ ਮੰਗੀ ਜਾਂਦੇ ਆ, ਅੱਸੀ ਅੱਸੀ ਮੰਗੀ ਜਾਂਦੇ ਆ।
ਠੀਕ ਆ, ਹਾਂ, ਬਵੰਜਾ ਹਜ਼ਾਰ ਦੇ ਵਿੱਚੋਂ ਜਿਹੜਾ ਦੋਸਤੋ ਮਾਨ ਹੋ ਜਾਊਗਾ।
ਹਾਂਜੀ ਹਾਂਜੀ ਸ਼ਾਹ ਜੀ,
ਠੀਕ ਆ, ਇੱਕ ਹਜ਼ਾਰ ਹੁੰਦਾ ਜੀ।
ਇੱਕ ਹਜ਼ਾਰ ਮਾਨ ਕਰਾਂਗੇ। ਹਾਂਜੀ ਹਾਂਜੀ, ਇੱਕ ਮਾਨ
ਠੀਕ ਹੈ, ਤੇ ਘਰ ਆਏ ਦਾ ਹੋਰ ਕਰ ਦੋਗੇ ਥੋੜਾ ਪਤਾ ਲੈਸ ਥੋੜਾ।
ਕਰਾਂਗੇ, ਕਰਾਂਗੇ ਜ਼ਰੂਰ।
ਠੀਕ ਆ, ਮਾਨਤਾਨ ਹੋ ਜਾਊਗਾ ਦੋਸਤੋ। ਬਵੰਜਾ ਹਜ਼ਾਰ ਦੇ ਵਿੱਚੋਂ ਹਜ਼ਾਰ ਤਾਂ ਮੌਕੇ ਤੇ ਆ, ਬਾਕੀ ਇਕਵੰਜਾ ਹਜ਼ਾਰ ਦੇ ਵਿੱਚੋਂ ਵੀ ਜਿਹੜਾ ਮਾਨਤਾਨ ਕਿਸੇ ਵੀਰ ਦਾ ਘਰ ਪਹੁੰਚਿਆ ਦਾ ਉਹ ਵੀ ਕੀਤਾ ਜਾਊਗਾ।
ਹਾਂ ਹਾਂਜੀ ਹਾਂਜੀ,
ਠੀਕ ਆ, ਤੇ ਇੱਕ ਤੀਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਦੋਸਤੋ ਇਹ ਵੈੜ ਦਿਖਾਉਣੀ ਆ, ਇਹ ਇਹ ਤਾਜ਼ੀ ਸੂਈ ਸੀ,
ਇਹ ਵੱਛੀ ਦਾ ਪਲ ਮਰ ਗਿਆ। ਹਾਂਜੀ ਹਾਂਜੀ, ਇਹਨੂੰ ਹੋ ਗਿਆ ਚੌਦਾਂ ਪੰਦਰਾਂ ਦਿਨ ਹੋ ਗਏ ਸੂਈ ਨੂੰ ਇਹਨੂੰ।
ਚੌਦਾਂ ਪੰਦਰਾਂ ਕੁ ਦਿਨ ਦਾ ਸਮਾਂ।
ਹਾਂਜੀ ਹਾਂਜੀ, ਇਹ ਵੱਛੀ ਸੀ।
ਬੱਚਾ ਕੀ ਸੀ ਮਗਰੇ ਦੇ? ਵੱਛੀ ਸੀ, ਮਰ ਗਈ ਹੈ ਜੀ।
ਹਾਂ, ਵੱਛੀ ਕੱਲ ਰਾਤ ਦੀ ਮਰ ਗਈ ਆ।
ਠੀਕ ਹੈ ਜੀ, ਠੀਕ ਹੈ। ਬੱਚਾ ਜਿਹੜਾ ਦੋਸਤੋ ਉਹ ਐਕਸਪਾਇਰ ਹੋ ਗਿਆ, ਠੀਕ ਹੈ ਜੀ, ਮਰ ਗਿਆ, ਬੱਚਾ ਥੱਲੇ ਸੀਗਾ। ਤੇ ਬੱਚਾ ਬੇਸ਼ੱਕ ਤੁਸੀਂ ਵੀਡੀਓ ਦੇ ਵਿੱਚ ਦੇਖ ਲਓ, ਨਾਲ ਬੱਚਾ ਵੀ ਹੈਗਾ ਤੇ ਵੱਛੀ ਸੀ ਮਗਰ।
ਹਾਂ, ਬਹੁਤ ਵੱਡੀ ਵੱਛੀ ਆ। ਹਾਂਜੀ ਹਾਂਜੀ,
ਠੀਕ ਆ, ਤੇ ਸਮਾਂ ਵੀਰ ਹੀਰੇ ਕਿੰਨਾ ਦੱਸਿਆ ਸੂਈ ਨੂੰ?
ਸੂਈ ਨੂੰ ਚੌਦਾਂ ਪੰਦਰਾਂ ਦਿਨ ਹੋ ਗਏ ਸ਼ਾਹ ਜੀ।
ਚੌਦਾਂ ਪੰਦਰਾਂ ਦਿਨ ਸਮਾਂ ਹੋ ਗਿਆ।
ਹਾਂਜੀ ਹਾਂਜੀ ਹਾਂਜੀ,
ਹੁਣ ਮੌਕੇ ਤੇ ਹਾਜ਼ਰ ਕਿੰਨਾ ਦੁੱਧ ਆ ਜੀ?
ਸਤਾਰਾਂ ਲੀਟਰ ਪੂਰਾ ਹੈਗਾ।
ਬਿਲਕੁਲ ਜਿਹੜਾ ਚਵਾ ਦਾਂਗੇ।
ਹਾਂ, ਕਿਹੜਾ ਐ ਕੰਡੇ ਵਾਲਾ ਦੁੱਧ ਸਤਾਰਾਂ ਕਿਲੋ ਆ। ਬੱਚੀ ਠੰਡੀ, ਬਹੁਤ ਠੰਡੀ।
ਆਹ ਕਰੋ ਚੈੱਕ ਜੀ,
ਇਹ ਨਹੀਂ ਭਾਵੇਂ ਇੱਥੇ ਪੈ ਜਾਓ, ਕੋਈ ਗੱਲਬਾਤ ਹੋ ਥੋੜਾ।
ਆਹ ਵੇਖੋ ਜੀ।
ਹਾਂ, ਆਇਓ, ਇਹੋ ਜਿਹੀ ਵੱਛੀ ਨਹੀਂ ਕਿਤੇ।
ਲਓ ਵੀ ਭਰਾਵੋ, ਵੀ ਵੇਖ ਜਿਵੇਂ ਨਾ ਰਸਾ ਸੁੱਟ ਕੇ ਤੇ ਜਿੱਥੇ ਮਰਜ਼ੀ ਬਹਿ ਜਾਓ।
ਹਾਂ,
ਤੇ ਫੁੱਲ ਵੱਡੀ ਹਾਈਟ ਆ, ਕੱਦ ਕਾਠੀ ਮੇਰਾ ਵੀਰ ਤੁਸੀਂ ਧਿਆਨ 'ਚ ਰੱਖ ਲਿਓ ਵੀ ਪੂਰੇ ਵੱਡੇ ਕੱਦ ਕਾਠ ਦੀ ਆ।
ਦੁੱਧ ਸ਼ਾਹ ਜੀ ਅਠਾਰਾਂ ਕਿਲੋ, ਪਰ ਆਪਾਂ ਸਤਾਰਾਂ ਦੱਸਣਾ।
ਅੱਛਾ ਜੀ, ਠੀਕ ਹੈ ਭਰਾ।
ਹਾਂਜੀ ਹਾਂਜੀ ਹਾਂਜੀ,
ਆਹ ਕਰੋ ਚੈੱਕ ਵੀਰੋ, ਤੇ ਥਣ ਥੁਣ ਜਿਹੜਾ ਤੇ ਚਵਾਈ ਬਿਲਕੁਲ ਵਧੀਆ ਚੰਗੀ ਥਣ ਥੁਣ ਦੀ।
ਬਹੁਤ ਵਧੀਆ, ਬਹੁਤ ਵਧੀਆ ਜੀ।
ਆਹ ਕਰੋ ਚੈੱਕ ਜੀ, ਸਤਾਰਾਂ ਸਤਾਰਾਂ ਕਿਲੋ ਜਿਹੜਾ ਦੋਸਤੋ ਨੀਅਰ ਅਬਾਊਟ ਜਿਹੜਾ ਸਤਾਰਾਂ ਲਗਭਗ ਜਿਹੜਾ ਬਿਲਕੁਲ ਮਿਲਕ ਆ, ਜਿਹੜਾ ਕਿਸੇ ਵੀਰ ਨੇ ਚੁਆਈ ਕਰ ਲੈਣੀ। ਤੇ ਬੱਚਾ ਜਿਹੜਾ ਐਕਸਪਾਇਰ ਸੀਗਾ ਉਹ ਮੈਂ ਤੁਹਾਨੂੰ ਇੱਕ ਵਾਰੀ ਫਿਰ ਦਿਖਾ ਦਿੰਦਾ, ਮਗਰ ਜਿਹੜੀ ਫੀਮੇਲ ਕਾਫ ਸੀ। ਆਹ ਦੇਖ ਸਕਦੇ ਹੋ, ਠੀਕ ਆ।
ਹਾਂ, ਧਾਰਾਂ ਮਾਰ ਦਿੰਦੇ ਆਪਾਂ, ਧਾਰਾਂ ਮਾਰ ਦਿੰਦੇ, ਇਹੋ ਜਿਹੀ ਗੱਲ ਨਹੀਂ ਕੋਈ।
ਆਹ ਜ਼ਰੂਰ ਜੀ। ਬਾਕੀ ਇੱਕ ਉਲਟ ਬਹਿਣੀ ਵਾਲੇ ਪਾਸਿਓਂ ਤੁਸੀਂ ਆਹ ਕਰੋ ਚੈੱਕ ਜੀ, ਆਹ ਦੇਖੋ, ਠੀਕ ਆ। ਧਾਰਾਂ ਬਾਈ ਹੀਰਾ ਕਹਿੰਦਾ ਵੀ ਮਾਰ ਕੇ ਆਪਾਂ ਦਿਖਾ ਦਿੰਦੇ, ਚੌਂ ਥਣਾਂ ਦੀ ਤਸੱਲੀ ਕਰਵਾ ਦਿੰਦੇ ਆ। ਤੇ ਬਾਕੀ ਜਿੰਨਾ ਦੁੱਧ ਸਤਾਰਾਂ ਲੀਟਰ ਕਿਹਾ ਹੈਗਾ ਉਹਦੀ ਵੈਰੀਫਾਈ ਆ, ਤਸੱਲੀ ਆ, ਤੁਸੀਂ ਘਰ ਪਹੁੰਚ ਕੇ ਜ਼ਰੂਰ ਕਰ ਲਿਓ, ਠੀਕ ਆ।
ਹਾਂਜੀ ਹਾਂਜੀ।
ਤੇ
ਕੋਈ ਬੱਚੇ ਦਾ ਨਹੀਂ ਕੀਤਾ ਇਹਨੇ।
ਆ ਜ਼ਿਆਦਾਤਰ ਬੱਚਿਆਂ ਨੂੰ ਕਹਿੰਦਾ ਕੋਈ ਦੋ ਚਾਰ ਦਿਨ ਦਾ ਪਸ਼ੂ ਨਾ ਉਧਰ ਜਾਂਦਾ ਜਾਂ ਕੋਈ ਵੀ ਕਰੀਏ ਨਾ।
ਹਾਂਜੀ ਹਾਂਜੀ। ਹਾਂ ਹਾਂ, ਉਧਰ ਜਾਂਦਾ।
ਹਾਂ
ਦੁੱਧ ਅਠਾਰਾਂ ਕਿਲੋ ਹੈ, ਆਪਾਂ ਸਤਾਰਾਂ ਦੱਸਣਾ।
ਬਿਲਕੁਲ ਜੀ, ਬਿਲਕੁਲ
ਹਾਂਜੀ, ਸਹੀ ਦੱਸਣਾ।
ਬਿਲਕੁਲ। ਤੇ ਆਹ ਦੋਸਤੋ ਕਰਿਓ ਜੇ ਚੈੱਕ ਹੁਣ। ਇਸੇ ਤਰ੍ਹਾਂ ਵੀ ਕਿਸੇ ਤਰ੍ਹਾਂ ਦਾ ਬੰਗਾ ਨਿਆਣਾ ਪਾ ਕੇ ਤੁਸੀਂ ਥੱਲੇ ਬਹਿ ਕੇ ਜਿਹੜਾ ਦੋਸਤੋ ਚੁਵਾਈ ਕਰ ਸਕਦੇ ਹੋ, ਵੀ ਬੱਚੇ ਦਾ ਕੋਈ ਜ਼ਿਆਦਾ ਹੇਰਵਾ ਨਹੀਂ ਕੀਤਾ। ਤੇ ਬਾਕੀ ਐਨੀਮਲ ਕੋਈ ਇੱਕ ਦੋ ਦਿਨ ਇਸ ਤਰ੍ਹਾਂ ਕਰਦੇ ਆ, ਬਾਕੀ ਕਿਸੇ ਤਰ੍ਹਾਂ ਦੀ ਕੋਈ ਡਰਾਕਲ ਭਜਾਕਲ ਜੀ ਜਾਂ ਛੜਾਂ ਵਾਲੀ ਨਹੀਂ ਹੈਗੀ।
ਇੱਧਰ ਵੇਖੋ, ਇੱਧਰ ਵੇਖੋ ਸ਼ਾਹੀ।
ਆਹ ਦੇਖੋ ਜੀ, ਬੈਕ ਮਗਰਲੇ ਥਣ ਦੇਖੋ ਜੀ, ਠੀਕ ਆ। ਮੋਗੇ ਵਾਲੀ ਧਾਰ ਆ ਵੇਖੋ, ਠੀਕ ਆ। ਤੇ ਆਹ ਚਵਾ ਜੇ ਬੈਠਦੇ, ਠੀਕ ਆ। ਆਹ ਥਣ ਦੀ ਸ਼ੇਪ ਆ। ਤੇ ਕੱਦ ਕਾਠੀ ਜਿਹੜਾ ਦੋਸਤੋ ਮੈਂ ਇੱਕ ਵਾਰੀ ਫਿਰ ਜ਼ਿਕਰ ਕਰ ਦੇਣਾ, ਚਲੋ ਵੱਡੇ ਕੱਦ ਕਾਠ ਦੇ ਵਿੱਚ ਹਾਈਟ ਜਿਹੜਾ, ਜੇਕਰ ਆਪਾਂ ਹਾਈਟ ਕਾਊਂਟ ਕਰੀਏ ਤਾਂ ਹਾਈਟ ਫੁੱਲ ਆ ਜੀ, ਵੱਡੀ ਹਾਈਟ ਆ, ਠੀਕ ਆ। ਤੇ ਆਜੋ ਵੀਰ ਹੀਰੇ, ਇਹਦਾ ਵੀਰੇ ਫਿਰ ਲੈਣ ਦੇਣ ਕੀ ਸੀਗਾ?
ਵੱਛੀ ਬਹੁਤ ਮਹਿੰਗੀ ਲੈਂਦੀ ਆ, ਆਪਾਂ ਪੰਜਾਹ ਤੋਂ ਬਾਹਰ ਲੈਂਦੀ ਆ। ਹੁਣ ਪੰਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਸੰਤਾਲੀ ਦੀ, ਪੰਤਾਲੀ ਦੀ, ਠੀਕ ਆ, ਠੀਕ ਆ।
ਹਾਂ, ਪੰਤਾਲੀ ਹਜ਼ਾਰ ਦੀ ਦੇਵਾਂਗੇ, ਪੰਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ। ਮੂੰਹੋਂ ਛਿੱਗੀ ਆ। ਹਾਂਜੀ ਹਾਂਜੀ।
ਤੇ ਬਾਕੀ ਹੀਰੇ ਵੀਰੇ ਇੱਕ ਸੰਪਰਕ ਨੰਬਰ ਆਪਣੇ।
ਪਚਾਨਵੇਂ ਜ਼ੀਰੋ ਤੇਰਾਂ ਚੁਤਾਲੀ ਇੱਕ ਤੇਰਾਂ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਇੱਕ ਹੋਰ ਵੀ ਨੰਬਰ ਕੋਈ ਹੈਗਾ ਸੀਗਾ ਜੀ?
ਨਹੀਂ ਨਹੀਂ, ਇਹੋ ਨੰਬਰ ਆ ਜੀ।
ਇੱਕ ਹੀ ਨੰਬਰ ਆ, ਬੋਲ ਦਿਓ ਫਿਰ ਵੀਰੇ ਦੁਬਾਰਾ।
ਹਾਂਜੀ ਹਾਂਜੀ। ਪਚਾਨਵੇਂ ਜ਼ੀਰੋ ਤੇਰਾਂ ਚੁਤਾਲੀ ਇੱਕ ਤੇਰਾਂ।
ਠੀਕ ਆ।
ਹਾਂਜੀ।
ਸੋ ਦੋਸਤੋ ਇਹ ਸੀਗਾ ਵੀਰ ਹੀਰਾ, ਪਿੰਡ ਮੂਸੇ ਤੁਸੀਂ ਵਿਜ਼ਿਟ ਕਰਨੀ ਆ, ਬਿਲਕੁਲ ਨੇੜੇ ਗੱਗੋ ਬੂਆ ਤੇ ਸੁਰ ਸਿੰਘ ਦੇ ਵਿਚਕਾਰ ਸੈਂਟਰ 'ਚ ਜਿਹੜਾ ਦੋਸਤੋ ਪਿੰਡ ਆ, ਬਿਲਕੁਲ ਭਿੱਖੀਵਿੰਡ ਤੋਂ ਝਬਾਲ ਅੰਮ੍ਰਿਤਸਰ ਰੋਡ ਆ।
ਹਜ਼ਾਰ ਰੁਪਈਆ ਮਾਣ ਕਰਾਂਗੇ ਕਿਹੜਾ ਬੰਦਾ ਆਊਗਾ।
ਠੀਕ ਹੈ ਜੀ।
ਹਾਂਜੀ ਹਾਂਜੀ। ਦੁੱਧ ਵੱਛੀ ਵੀਹ ਕਿਲੋ ਦਊਗੀ।
ਹੂੰ ਬਿਲਕੁਲ। ਬਾਕੀ ਚਵਾ ਭਰਾ ਜਿਹੜਾ ਤੁਹਾਨੂੰ ਦੋਸਤੋ ਭਰਾ ਕੇ ਵਿਖਾਤਾ ਵੀ ਸੋਹਣੀ ਚਪਾਈ ਲੱਗੀ ਆ। ਤੇ ਖਾਸ ਵਿਜ਼ਿਟ ਤੁਸੀਂ ਬਿਲਕੁਲ ਰੋਡ ਦੇ ਉੱਪਰ ਦੋਸਤੋ ਅੱਧਾ ਕਿਲੋਮੀਟਰ ਦੀ ਦੂਰੀ ਹੋਵੇਗੀ ਸਾਰੀ, ਭਿੱਖੀਵਿੰਡ ਤੋਂ ਝਬਾਲ ਅੰਮ੍ਰਿਤਸਰ ਰੋਡ ਤੇ, ਸੁਰ ਸਿੰਘ ਤੋਂ ਅਗਲਾ ਜਿਹੜਾ ਦੋਸਤੋ ਮੂਸਾ ਪਿੰਡ ਆ, ਮੂਸੇ ਪਿੰਡ ਤੁਸੀਂ ਜਿਹੜੀ ਵਿਜ਼ਿਟ ਕਰਨੀ ਆ, ਠੀਕ ਆ। ਤੇ ਹੀਰੇ ਬਾਈ ਦੇ ਨੰਬਰ ਜਿਹੜੇ ਆ।
ਵੱਛੀ ਦਾ ਫਲ ਹੁੰਦਾ, ਵੱਛੀ ਪਚਵੰਜਾ ਹਜ਼ਾਰ ਦੀ ਸੀ।
ਹਾਂਜੀ ਬਿਲਕੁਲ।
ਹਾਂ, ਵੈੜ ਪਚਵੰਜਾ ਹਜ਼ਾਰ ਦੀ ਵੈੜ ਵੇਚ ਲਈ ਦੀ, ਪਰ ਆਪਾਂ ਹੁਣ ਨਹੀਂ, ਫਲ ਮਰ ਗਿਆ ਤਾਂ ਆਪਾਂ ਜਾਇਜ਼ ਦੇਵਾਂਗੇ ਅਗਲੇ ਨੂੰ।
ਆ ਚਲੋ ਬੱਚਾ ਨਹੀਂ ਹੈਗਾ ਗਾ, ਉਹਦੇ ਨਾਲ ਥੋੜ੍ਹਾ ਜਿਹਾ ਆਪਾਂ ਨੂੰ ਲੈਸ ਕਰਨੀ ਪੈਣੀ। ਬਿਲਕੁਲ ਭਰਾ।
ਹਾਂਜੀ ਹਾਂਜੀ।
ਤੇ ਆ ਅੱਜ ਦੋਸਤੋ ਅੱਜ ਤਿੰਨ ਐਨੀਮਲ ਸੀਗੇ ਵੀਰ ਦੇ ਕੋਲ, ਠੀਕ ਆ।
ਹਾਂਜੀ, ਮੁੱਲ ਨਹੀਂ ਆਪਾਂ ਜ਼ਿਆਦਾ ਕਰਨਾ, ਅਗਲੇ ਨੂੰ ਜਾ ਕੇ ਰੋਟੀ ਪਚੇ।
ਤੇ ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ।
ਸੋ ਇਸ ਤੋਂ ਬਾਅਦ ਵੀਰ ਹੋਰ ਕੁਛ ਹੀਰੇ ਕਹਿਣਾ ਕੁਛ ਹੋਰ ਕੋਈ ਡਿਟੇਲ?
ਨਹੀਂ ਹੋਰ ਨਹੀਂ ਕੋਈ ਨਹੀਂ।
ਠੀਕ ਆ, ਹਾਂਜੀ
ਪਿੰਡ ਮੂਸਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ, ਗੱਗੋਬੂਏ ਦੇ ਨੇੜੇ ਦੋ ਕਿਲੋਮੀਟਰ ਦੋ ਕਿਲੋਮੀਟਰ ਗੱਗੋਬੂਆ ਸਾਨੂੰ ਪੈਂਦਾ, ਅੱਠ ਕਿਲੋਮੀਟਰ ਝਬਾਲ ਪੈਂਦਾ।
ਹਾਂਜੀ। ਤੇ ਕਿਸੇ ਵੀਰ ਨੇ ਵੀ ਹੀਰੇ ਬਾਈ ਮੰਨ ਲਓ ਵੀ ਸਾਈ ਬਿਆਨਾ ਕਰਕੇ ਤਸੱਲੀ ਕਰਨੀ, ਇੱਕ ਡੰਗ ਦੋ ਡੰਗਾਂ ਨੂੰ ਪੂਰੀ ਕਰਾਉਣੀ ਤਸੱਲੀ ਨਾਲ ਜੀ।
ਕਰਾਵਾਂਗੇ ਕਰਾਵਾਂ ਕੰਡਾ ਕੰਡੇ ਦੇ ਦੁੱਧ ਭਾਵੇਂ ਅਗਲਾ ਜੋਗ ਲੇ।
ਬਿਲਕੁਲ ਜੀ, ਠੀਕ ਆ।
ਹਾਂਜੀ ਹਾਂਜੀ, ਕੋਈ ਚੱਕਰ ਨਹੀਂ ਸਾਨੂੰ।
ਸੋ ਦੋਸਤੋ ਇਹ ਸਨ ਵੀਰ ਹੀਰਾ, ਠੀਕ ਆ।
ਹਾਂਜੀ।
ਤੇ ਤਿੰਨ ਪਸ਼ੂ ਆਪਾਂ ਦਿਖਾਤੇ ਆ, ਤਿੰਨੇ ਐਨੀਮਲ ਦੀ ਜਿਹੜੀ ਡਿਟੇਲ ਆ ਵੀਰ ਤੋਂ ਲੈ ਕੇ ਆਪਾਂ ਤੁਹਾਡੇ ਨਾਲ ਜਿਹੜੀ ਦੋਸਤੋ ਸਾਂਝੀ ਕਰਤੀ ਆ, ਠੀਕ ਆ। ਤੇ ਘਰ ਵਿਜ਼ਿਟ ਤੁਸੀਂ ਕਰਨੀ ਆ, ਪਹੁੰਚ ਕਰਕੇ ਆਪਣੀ ਤਸੱਲੀ ਕਰ ਸਕਦੇ ਹੋ, ਨਰਕ ਪਰਖ ਕਰ ਸਕਦੇ ਹੋ।
ਆ ਚੰਗੀ ਅੱਡੇ ਤੇ ਮੱਝ ਸ਼ਾਹ ਜੀ ਹੋਵੇ, ਢਾਈ ਢਾਈ ਲੱਖ ਮੰਗੀ ਜਾਂਦੇ, ਤਿੰਨ ਤਿੰਨ ਲੱਖ ਮੰਗੀ ਜਾਂਦੇ ਆ, ਪਰ ਆਪਾਂ ਜਾਇਜ਼ ਦੇਣੀ ਆ, ਅ- ਅਗਲਾ ਜਾ ਕੇ ਕਮਾਈ ਕਰ ਲੇ।
ਹਾਂਜੀ, ਹੂੰ, ਬਿਲਕੁਲ ਜੀ।
ਹਾਂਜੀ ਹਾਂਜੀ।
ਸੋ ਦੋਸਤੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ।